ਹਾਂਜੀ, pure natural crepe party wear suit ਰਹਿਣਗੇ, ਬਹੁਤ ਹੀ ਜ਼ਿਆਦਾ ਸੋਹਣੇ। ਫਰੰਟ ਤੇ ਫੁੱਲ ਹੈਵੀ ਵਰਕ ਰਹੇਗਾ, hand work plus thread work। Sleeves ਤੇ ਵੀ ਤੁਹਾਨੂੰ ਵਰਕ ਮਿਲੇਗਾ। ਨਾਲ ਚਿਨੌਨ ਦਾ ਜੋ ਦੁਪੱਟਾ ਰਹੇਗਾ, ਢਾਈ ਮੀਟਰ ਰਹੇਗਾ। ਦੁਪੱਟੇ ਉੱਤੇ ਲੈਸ ਲੱਗੀ ਮਿਲੇਗੀ। ਪਾਰਟੀ ਵੇਅਰ ਸੂਟ ਨੇ, ਬਹੁਤ ਹੀ ਜ਼ਿਆਦਾ ਸੋਹਣੇ। ਤੁਸੀਂ ਘਰ ਬੈਠੇ ਉੱਨੀ ਸੌ ਨੱਬੇ ਦੇ ਵਿੱਚ ਇਹ ਕੋਈ ਵੀ ਕਲਰ ਤੁਸੀਂ ਬਾਈ ਕਰ ਸਕਦੇ ਹੋ। ਕੋਟੋਰਾਈਜ਼ ਇੱਕ ਸੌ ਪਚੱਤਰ ਵੱਡੇ ਪਣੇ 'ਚ ਸ਼ਰਟ ਰਹੇਗੀ, ਨਾਲ ਕੱਟ ਵਰਕ ਸਟਾਈਲ ਬਾਟਮ ਔਰ ਕੱਟ ਵਰਕ ਵਾਲਾ ਸਟਾਲ ਮਿਲੇਗਾ। ਸੱਤ ਸੌ ਪੰਜਾਹ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਬਾਟਮ ਐਂਡ ਸਟਾਲ ਦਾ ਜੋ ਕਲਰ ਹੈ, ਉਹ ਸੇਮ ਰਹੇਗਾ। ਸਕਰੀਨਸ਼ਾਟ ਲੈ ਕੇ WhatsApp number ਮੇਰਾ ਮੈਂਸ਼ਨ ਆ, ਉਸ ਤੇ ਆਪਣਾ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਪਿਓਰ ਟੈਬੀ ਲਾਈਨਿੰਗ ਢਾਈ ਮੀਟਰ ਸ਼ਰਟ ਰਹੇਗੀ, ਵਰਕ ਮਿਲੇਗਾ ਤੁਹਾਨੂੰ। ਜੋ ਬਾਟਮ ਰਹੇਗੀ, ਸਿਲਕ ਦੀ ਰਹੇਗੀ, ਬਾਟਮ ਤੇ ਵੀ ਵਰਕ ਮਿਲੇਗਾ, ਵਿਦ ਫੁੱਲ ਚਿਨੌਨ ਦਾ ਦੁਪੱਟਾ। ਪ੍ਰਾਈਸ ਰਹੇਗਾ ਸਤਾਰਾਂ ਸੌ ਪੰਜਾਹ। ਇਹ ਵੀ ਤੁਸੀਂ ਘਰ ਬੈਠੇ ਕੋਈ ਵੀ ਕਲਰ ਬਾਈ ਕਰ ਸਕਦੇ ਹੋ। ਪਿਓਰ ਵਿਸਕੋਸ ਔਰਗੈਂਜਾ ਸ਼ਰਟ ਰਹੇਗੀ, ਹੈਂਡ ਵਰਕ ਮਿਲੇਗਾ। ਟੈਬੀ ਸਿਲਕ ਦੀ ਬਾਟਮ, ਬਾਟਮ ਤੇ ਵੀ ਵਰਕ ਮਿਲੇਗਾ। ਚਿਨੌਨ ਦਾ ਦੁਪੱਟਾ, ਇੱਕ ਹੀ ਕਲਰ ਅਵੇਲੇਬਲ ਹੈ। ਦੋ ਹਜ਼ਾਰ ਨੜਿੰਨਵੇਂ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਹੈਵੀ ਸੂਟ ਆ, ਪਾਰਟੀ ਵੇਅਰ, ਬਹੁਤ ਹੀ ਪਿਆਰਾ ਵਰਕ ਹੋਇਆ। ਨੈਕਸਟ ਇਹ ਸੋਲੋ ਲੱਡੂ ਯੈਲੋ ਕਲਰ ਆ, ਪਿਓਰ ਨੈਚੁਰਲ ਕਰੇਪ ਤੇ ਨੈਕ ਤੇ ਵਰਕ ਆ, ਘੇਰੇ ਤੇ ਵਰਕ ਆ, ਸਲੀਵਸ ਤੇ ਵਰਕ ਆ, ਬਾਟਮ ਤੇ ਵਰਕ ਆ। ਕੰਟਰਾਸਟ ਇਸ ਦੇ ਨਾਲ ਚਿਨੌਨ ਦਾ ਦੁਪੱਟਾ, ਦੁਪੱਟੇ ਤੇ ਵਰਕ ਆ। ਅਠਾਰਾਂ ਸੌ ਪੰਜਾਹ ਵਿੱਚ ਇਹ ਵੀ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। All over ਪੰਜ metre Indo cotton digital print suit ਰਹੇਗਾ। ਦੁਪੱਟਾ ਇਸ ਦੇ ਨਾਲ ਸਵਾ ਦੋ ਮੀਟਰ, ਦੋ ਚਾਲੀ ਦੁਪੱਟੇ ਦੀ ਕੱਟ ਰਹੇਗੀ। ਤੁਸੀਂ ਦੋ ਸੌ ਨੜਿੰਨਵੇਂ ਦੇ ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਸ਼ਿਪਿੰਗ ਐਕਸਟਰਾ ਕੋਈ ਨਹੀਂ ਹੈ। ਦੋ ਸੌ ਨੜਿੰਨਵੇਂ ਦੇ ਵਿੱਚ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਸੀਂ ਦੁਪੱਟਾ ਸੂਟ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਜੋ ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਢਾਈ metre viscose georgette, thread work ਮਿਲੇਗਾ ਫਰੰਟ ਤੇ, ਨੈਕ ਤੇ, ਘੇਰੇ ਤੇ, ਬਾਜ਼ੂ ਤੇ ਵੀ ਵਰਕ ਮਿਲੇਗਾ। ਬਾਟਮ ਬਾਟਮ ਤੇ ਵੀ ਤੁਹਾਨੂੰ ਵਰਕ ਮਿਲੇਗਾ। ਸਵਾ ਦੋ ਮੀਟਰ ਇਸ ਦੇ ਨਾਲ ਦੁਪੱਟਾ, ਲੈਸ ਲੱਗੀ ਮਿਲੇਗੀ। ਛੇ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਕੋਟੋਰਾਈਜ਼ ਇੱਕ ਸੌ ਪਚੱਤਰ ਵੱਡੇ ਪਣੇ 'ਚ ਸ਼ਰਟ ਰਹੇਗੀ, ਨਾਲ ਜੋ ਕੋਟੋਰਾਈਜ਼ ਦੀ ਬਾਟਮ, ਬਾਟਮ ਤੇ ਤੁਹਾਨੂੰ ਪੈਚ ਵਰਕ ਮਿਲੇਗਾ, ਸਟਾਲ ਮਿਲੇਗਾ।
ਸੱਤ ਸੌ ਪੰਜਾਹ ਵਿੱਚ ਤੁਸੀਂ ਇਹ ਵੀ ਸੂਟ ਘਰ ਬੈਠੇ ਬਾਈ ਕਰ ਸਕਦੇ ਹੋ। ਪਿਓਰ ਟੈਬੀ ਲਾਈਨਿੰਗ ਸ਼ਰਟ ਰਹੇਗੀ, ਘੇਰੇ ਤੇ ਵਰਕ ਮਿਲੇਗਾ, ਥ੍ਰੈਡ ਵਰਕ, ਨੈਕ ਤੇ ਵੀ ਤੁਹਾਨੂੰ ਵਰਕ ਮਿਲੇਗਾ, ਬੁਟੀਕ ਸਟਾਈਲ ਵਰਕ ਆ। ਨਾਲ ਤੁਹਾਨੂੰ ਬਾਟਮ ਮਿਲੇਗੀ ਕੰਟਰਾਸਟ ਇਸ ਦੇ ਨਾਲ ਔਰਗੈਂਜ਼ਾ ਦਾ ਦੁਪੱਟਾ। ਸੋਲਾਂ ਸੌ ਪੰਜਾਹ ਵਿੱਚ ਇਹ ਵੀ ਕੋਈ ਵੀ ਕਲਰ ਬਾਈ ਕਰ ਸਕਦੇ ਹੋ। Thank you.